ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਗਾਵਾਂ ਨੇ ਬਈ, ਇੱਕ ਵੱਛੀ ਆ। ਆਓ ਪੁੱਛ ਲੈਣੇ ਬਾਈ ਤੁਹਾਡੇ।
ਬੱਚੀ ਦੇ ਵੇਖ।
ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ।
ਵਧੀਆ।
ਵਧੀਆ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅਮਨਦੀਪ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਜੀ।
ਨੇੜੇ ਪਿੰਡ ਦੇ?
ਨੇੜੇ ਪਿੰਡ ਬੌਡੇ, ਕੁੱਸਾ, ਬਲਾਸਪੁਰ, ਬੱਧਨੀ ਕਲਾਂ ਜੀ, ਇੱਧਰੋਂ ਹਿੰਮਤਪੁਰਾ।
ਹੂੰ,
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਉਨਤਾਲੀ ਛੇ ਸੌ ਦੋ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ, ਦੋ ਨੰਬਰ।
ਆ ਦੋ ਨਗ ਹਨਾ ਅੱਜ? ਆ ਜਿਹੜੀ ਪਹਿਲੇ ਨੰਬਰ ਦੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ?
ਇਹ ਵੀਰੇ ਪਲੂਣ ਸੂਈ ਹੋਈ ਬੱਚੀ, ਦੂਜੇ ਸੂਏ ਦੀ ਇਹ ਅੱਠਾਂ ਮਹੀਨੇ ਦੀ ਗੱਭਣ ਆ।
ਠੀਕ ਆ, ਅੱਠਾਂ ਮਹੀਨਿਆਂ ਦੀ ਆ।
ਹਾਂ, ਸੱਤਾਂ ਦੀ ਪੂਰੀ ਹੋ ਗਈ, ਸਾਢੇ ਸੱਤਾਂ ਦੀ ਗੱਭਣ ਆ ਤਕਰੀਬਨ।
ਠੀਕ ਆ ਬਾਈ।
ਹਾਂਜੀ, ਆ ਦੋ ਤਰੀਕ ਨੂੰ ਅੱਠਵਾਂ ਮਹੀਨਾ ਲੱਗਿਆ ਵਾ ਇਹਨੂੰ।
ਦੁੱਧੋਂ ਡਰਾਈ ਹੈ।
ਦੁੱਧੋਂ ਡਰਾਈ ਹੈ ਜਮਾ ਓਕੇ।
ਠੀਕ ਆ ਬਾਈ।
ਦੁੱਧ ਵੀ ਉਹਨਾਂ ਉਹਨਾਂ ਨੇ ਚੰਗਾ ਦੱਸਿਆ, ਉਹ ਕਹਿੰਦੇ ਵੀਹ ਬਾਈ ਕਿਲੋ ਦਿੱਤਾ, ਕੋਈ ਜਾਤ ਬਰੀਡ ਵਾਲੀ ਬੱਚੀ ਦਿੱਤਾ ਵੀ ਹੋਣਾ ਇਹਨੇ।
ਹੂੰ, ਠੀਕ ਆ ਬਾਈ।
ਹਾਂ, ਬਾਕੀ ਬੱਚੀ ਚੰਗੀ ਆ, ਲਿੱਸੀ ਲੈ ਹੋਈ ਆ ਜੇ ਸਾਂਭ ਲਈ।
ਹੂੰ, ਗੱਬਣਾ ਚੈੱਕਅਪ, ਗੱਬਣਾ ਚੈੱਕ ਪਾਸ ਆ। ਅਗਲਾ ਆਪਦੀ ਤਸੱਲੀ ਕਰਾ ਲਿਆ ਨਾ ਵੀਰੇ।
ਹਾਂਜੀ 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 ਆਪਦੀ ਕੋਈ ਡਾਕਟਰ ਲਿਆਵੇ, ਤਸੱਲੀ ਕਰਕੇ ਲੈ ਕੇ ਜਾਵੇ ਆਪਣੇ ਘਰੋਂ ਹੋਰ।
ਹਾਂ, ਤਸੱਲੀ ਜ਼ਰੂਰੀ ਆ ਬਾਈ।
ਹਾਂਜੀ ਹਾਂਜੀ।
ਖੋਲ ਦੋ ਬਾਈ, ਤੋੜ ਕੇ ਦਿਖਾ ਦੋ।
ਬਾਕੀ ਲਿੱਸੀ ਲਾਮੀ ਆ ਯਾਰ, ਬੰਦੇ ਗਰੀਬ ਘਰੋਂ ਹੀ ਆਈ ਆ, ਬੰਦਿਆਂ ਨੇ ਸਾਂਭੀ ਨਹੀਂ ਉਧਰੋਂ।
ਹੂੰ, ਠੀਕ ਆ। ਥੋੜੀ ਸਮਾਈ ਭਾਲਦੀ ਆ ਨਾ।
ਹਾਂ, ਜੇ ਜੇ ਕਹਿੰਦੇ ਮਹੀਨਾ ਡੇਢ ਮਹੀਨਾ ਸਾਂਭ ਲਈ ਬੈੜ ਹੋਰ ਦੀ ਹੋਰ ਬਣ ਜਾਣੀ ਵੀਰੇ।
ਹੂੰ, ਕਿੰਨਾ ਦੁੱਧ ਦੱਸਿਆ ਸੀ ਬਾਈ ਨੇ ਦਿੱਤਾ?
ਹੈ ਨਾ। ਦੁੱਧ ਵੀਹ ਬਾਈ ਕਿਲੋ ਦਿੱਤਾ ਵਾ ਉਹ ਕਹਿੰਦੇ ਨਾਰਮਲੀ।
ਠੀਕ ਆ ਬਾਈ।
ਹਾਂਜੀ ਹਾਂਜੀ। ਇੱਧਰ ਨਹੀਂ ਜਾਣਾ।
ਊਂ ਥਣਾ ਚੋਂ ਥਣ ਥੁਣ ਸਹੀ ਆ?
ਜਮਾ ਥਣ ਥਣ ਨਹੀਂ, ਜਮਾ ਓਕੇ ਥਣ ਸੀ।
ਠੀਕ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਆ?
ਮੁੱਲ ਦਾ ਯਾਰ ਲੈਣ ਦੇਣ ਡਾਕਟਰ ਆਪਾਂ ਮੁੱਲ ਜਿੰਨਾ ਮਰਜ਼ੀ ਕਰੀਏ, ਬੱਤੀ ਹਜ਼ਾਰ ਦੀ ਕਰਾ ਦਈਏ।
ਠੀਕ ਆ ਬਾਈ।
ਬਾਕੀ ਥੋੜੀ ਬੱਤੀ ਬਹੁਤ ਆ, ਜੇ ਕਿਤੇ ਸਾਂਭ ਲਈ ਆਹ ਰੁੱਤ ਦੀ ਕਿੰਨੀ ਚੰਗੀ ਆਉਂਦੀ ਬੈੜ।
ਹੂੰ ਹੂੰ
ਉਹ ਤੋਕੜ ਗੱਭਣ ਦੀ ਥਾਂ ਤੇ ਹੁਣ ਅਗਲਾ ਬੱਚੀਆਂ ਲੱਤੇ ਤੀਹ ਪੈਂਤੀ ਪੈਂਤੀ ਹਜ਼ਾਰ ਮੰਗੀ ਜਾਂਦੇ ਆ, ਕਦੋਂ ਉਹ ਬਣੂਗਾ ਕਦੋਂ ਨਾ।
ਹੂੰ ਬੱਤੀ ਹਜ਼ਾਰ ਰੁਪਇਆ ਮੁੱਲ ਆ। ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਥਣ ਵਗੈਰਾ ਨੇੜ ਤੋਂ ਚੈੱਕ ਕਰਵਾ ਨੇ, ਝੋਲੀ ਝੋਲੀ ਚੰਗੀ ਦਿਖਾਉਂਦੀ ਆ ਬਾਈ।
ਕੋਈ ਚਾਰੇ ਥਣ ਇੱਕੋ ਜਿਹੇ ਆਏ ਨੀ ਕੋਈ ਵੱਧ ਘੱਟ ਹੋਊਗਾ।
ਹੂੰ,
ਬੱਚੀ ਬਹੁਤ ਟੋਕਦੀ ਹੈ ਕਦੇ ਸਾਂਭ ਲਈ ਤਾਂ।
ਠੀਕ ਆ, ਠੀਕ ਆ ਬਾਈ।
ਹਾਂਜੀ, ਲਿੱਸੀ ਲਾਮੀ ਹੈ ਬੈੜ।
ਅੱਗੇ ਵੀਰੇ ਦੋ ਨੰਬਰ, ਕਿਹੜਾ ਸੂ,
ਇਹ ਵੀਰੇ ਤੀਜੇ ਸੂਏ ਦੀ ਗੱਭਣ ਵੀ ਹੋਈ ਵੀ ਬੈੜ, ਆਪਾਂ ਖਾਲੀ ਮੰਨ ਕੇ ਲਈ ਆ ਬੈੜ ਇਹ।
ਕਿੰਨੇ ਟਾਈਮ ਦੀ ਬਾਈ? ਹੂੰ,
ਬੈੜ ਇਹ ਹੋ ਗਈ ਇਹ ਮਹੀਨੇ ਤੋਂ ਸੱਤ ਅੱਠ ਦਿਨ ਉੱਤੇ ਹੋ ਗਿਆ।
ਠੀਕ ਆ।
ਹਾਂਜੀ, ਇਹਨੂੰ ਗੱਭਣ ਹੋਈ ਨੂੰ ਹੁਣ ਤੱਕ ਤਕਰੀਬਨ ਖਾਲੀ ਆ।
ਦੁੱਧ ਕਿ
ਦੁੱਧ ਦੇ ਥੱਲੇ ਅੱਠ ਕਿਲੋ ਚੋਕ ਲਿਆ, ਸੱਤ ਕਿਲੋ ਖੁੱਲਾ ਹੋਊ ਵੀਰੇ।
ਠੀਕ ਆ।
ਬਾਕੀ ਠੰਡੀ ਸੀਲੀ ਬਹੁਤ ਆ, ਪ੍ਰਿੰਟ ਪ੍ਰੂੰਟ ਵਾਲੀ ਬੈੜ ਆ ਬਹੁਤ ਚੰਗੀ।
ਹੂੰ
ਆਏ ਨਹੀਂ ਹੋਊਗਾ ਜੇ ਕਰਮ ਵਾਲੀ ਰਹਿ ਗਈ ਸੁੱਖ ਨਾਲ ਫੁੱਲ ਰੁਪਈਆ ਦੀ ਅਗਾਂਹ ਨੂੰ ਆਏ ਨਹੀਂ ਹੋਊਗਾ।
ਹੂੰ ਹੂੰ ਸਹੀ ਗੱਲ ਆ ਬਾਈ। ਹੂੰ, ਸਮੀ ਭਲੀ ਬਹੁਤ ਆ ਨਾ।
ਹਾਂਜੀ,
ਠੀਕ ਆ। ਤੇ ਕੀ ਮੁੱਲ ਆ ਜਾਇਜ਼?
ਮੁੱਲ ਇਹਦਾ ਯਾਰ ਇੱਕੀ ਹਜ਼ਾਰ ਰੁਪਏ ਰੱਖਾਂਗੇ ਡਾਕਟਰ, ਮੁੱਲ ਜਿੰਨਾ ਮਰਜ਼ੀ ਕਰਾ ਲਓ।
ਹੂੰ, ਠੀਕ ਆ।
ਬਾਕੀ ਅੱਗੇ ਹੋਰ ਜੇ ਆਪਣੇ ਕੋਲ ਬੰਦਾ ਮਹੀਨੇ ਨੂੰ ਦੋ ਮਹੀਨੇ ਨੂੰ ਗੱਭਣ ਵੀ ਹੋ ਜੇ ਬੱਚੀ, ਆਪਾਂ ਪੈਂਤੀ ਹਜ਼ਾਰ ਦੀ ਦੇ ਲਾਂਗੇ।
ਹੂੰ, ਠੀਕ ਆ ਬਾਈ।
ਇੰਨੀ ਵੀ ਠੰਡੀ ਸੀਲੀ ਇੰਨੀ ਆ, ਉਹਦੀ ਐਂ ਬਹਿ ਜਾ ਲੈ।
ਹੂੰ, ਆਈਂ ਬਹਿ ਜਾ। ਹਾਂ, ਚਵਾਈ ਵੀ ਚੰਗੀ ਆ ਨਾ।
ਇੱਕੀ ਹਜ਼ਾਰ ਰੁਪਇਆ ਮੁੱਲ।
ਇੱਕੀ ਹਜ਼ਾਰ ਰੁਪਇਆ ਮੁੱਲ ਆ ਵੀਰੇ। ਦੁੱਧ ਵੀ ਸੌ ਪਰਸੈਂਟ ਹੈ, ਦੋ ਇੱਕ ਕਿਲੋ ਦੋ ਕਿਲੋ ਤਾਂ ਵਧੂਗੀ, ਬਾਹਲਾ ਤਾਂ ਕਹਿੰਦੇ ਨਹੀਂ ਆਪਾਂ।
ਮਾਨਤਾਨ ਹੋ ਜਾਊ। ਹੂੰ।
ਕਿਲੋ ਦੋ ਕਿਲੋ ਸੱਤ ਹੀ ਵਧੂਗੀ ਬੈੜ।
ਠੀਕ ਆ। ਹੂੰ,
ਉਹ ਬਿਨਾਂ ਸਾਂਭ ਜੇ ਤੋਂ ਆਈ ਵੀ ਬੈੜ ਇਹ।
ਠੀਕ ਆ ਬਾਈ।
ਸੂਈ ਨੂੰ ਵੀ ਪੰਜ ਛੇ ਮਹੀਨੇ ਹੋਏ, ਬਾਹਲੇ ਨਹੀਂ ਹੋਏ।
ਇੱਕੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਬਾਕੀ ਥਣ ਲੇਵੇ ਦੀ ਬਹੁਤ ਸਾਫ ਆ ਬੈੜ, ਆਇਆ ਨਹੀਂ ਹੈਗਾ, ਸੌ ਪਰਸੈਂਟ ਗੱਭਣ ਹੋਊਗੀ ਇਹ।
ਠੀਕ ਆ ਬਾਈ।
ਆਪਾਂ ਅੱਜ ਦੀ ਘੜੀ ਖਾਲੀ ਕਰਕੇ ਦੇਣੀ ਆ, ਕਿਸਮਤ ਆ ਗਾਂ ਵਾਲੇ ਦੀ।
ਠੀਕ ਆ। ਹੂੰ, ਤੇ ਨਗ ਸੀ ਭਰਾ ਕੋਲੇ ਦੋ ਦੋਨੀ ਦਿਖਾਤੇ, ਕਿਸੇ ਵੀਰ ਨੂੰ ਪਸੰਦ ਆਉਣ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।